ਮੈਨੂੰ ਕਹਿ ਕੇ ਗਏ ਸੀ ਵੀ ਕਮੇਟੀ ਵਾਲੇ ਪੈਸੇ ਲੈਣ ਚੱਲੇ ਆ, ਹਜੇ ਤੱਕ ਆਏ ਨਹੀਂ ਆ। ਪਤਾ ਨੀ ਕਿੱਧਰ ਗਏ ਆ।
ਪਰਮੀਤ।
ਹਾਂਜੀ।
ਪਾਣੀ ਲਿਆਓ।
ਇਹ ਲੈਣ। ਆਹ,
ਪੰਜਾਹ ਹਜ਼ਾਰ ਘਾਟੇ 'ਚ ਗਈ ਕਮੇਟੀ।
ਅੱਛਾ।
ਤੇ ਸੱਤ ਲੱਖ ਰੁਪਈਆ ਵਾ ਆ, ਸਾਂਭ ਲਓ।
ਇੱਦਾਂ ਕਰੋ, ਤੁਸੀਂ ਰੱਖ ਲਓ ਅਲਮਾਰੀ ਵਿੱਚ, ਮੈਂ ਮਾੜਾ ਜਿਹਾ ਕੰਮ ਕਰ ਲਾਂ ਤੇ ਅੰਦਰ ਸਾਂਭ ਦੇ, ਮੈਂ ਬਾਅਦ 'ਚ ਸਾਂਭ ਲੈਂਦੀ ਹਾਂ।
ਚਲ ਕੋਈ ਗੱਲ ਨਹੀਂ, ਕਰ ਲਓ ਫਿਰ ਕੰਮ, ਮੈਂ ਸਾਂਭ ਦਿੰਦਾ।
ਹਾਂਜੀ, ਧਿਆਨ ਨਾਲ ਹੀ ਰੱਖਿਓ ਟਿਕਾਣੇ ਤੇ।
ਵੱਡੀ ਅਲਮਾਰੀ 'ਚ ਰੱਖ, ਵੱਡੀ ਅਲਮਾਰੀ 'ਚ ਹੀ ਰੱਖਦਾ।
ਹਾਂਜੀ, ਉੱਥੇ ਰੱਖ ਦਿਓ, ਮੈਂ ਬਾਅਦ 'ਚੋਂ ਰੱਖ ਲੈਂਦੀ ਹਾਂ।
ਠੀਕ ਠੀਕ ਆ, ਇੱਥੇ ਰੱਖ ਦਿੰਦਾ, ਆਪੇ ਸਾਂਭ ਲੇਗੀ ਬਾਅਦ ਚ ਪਰਮੀਤ।
ਸਤਿ ਸ਼੍ਰੀ ਅਕਾਲ ਦੀਦੀ। ਹਾਂਜੀ ਹਾਂਜੀ, ਠੀਕ ਠਾਕ, ਵਧੀਆ। ਆਉਣਾ ਕੀ ਹੈ ਦੀਦੀ, ਬਸ ਟਾਈਮ ਹੀ ਨਹੀਂ ਲੱਗਦਾ। ਨਹੀਂ ਨਹੀਂ, ਕਿਸੇ ਦਿਨ ਨਾ ਅਸੀਂ ਦੋਵੇਂ ਜਣੀਆਂ ਵਿਹਲੀਆਂ ਹੋ ਕੇ ਨਾ ਫਿਰ ਆਵਾਂਗੀਆਂ। ਅੱਛਾ ਅੱਛਾ। ਨਹੀਂ ਦੀਦੀ, ਸਮਾਨ ਤੇ ਥੋੜਾ ਜਿਹਾ ਭੇਜਣਾ ਵਾ, ਪਰ ਇਹ ਆ ਵੀ ਪਹਿਲਾਂ ਕੱਢਣਾ ਪੈਣਾ ਆ। ਜੇ ਤੇ ਤੁਸੀਂ ਇੱਕ ਦੋ ਦਿਨ ਤੱਕ ਜਾਣਾ ਆ ਤੇ ਫਿਰ ਮੈਂ ਕੱਢ ਦਿੰਨੀ ਆ। ਨਹੀਂ ਨਹੀਂ, ਦੀਦੀ ਨੂੰ ਕਹਿੰਨੀ ਆ ਨਾ, ਜਿਹੜਾ ਉਹਨਾਂ ਨੇ ਕੱਢਣਾ ਉਹ ਕੱਢ ਦਿੰਦੇ ਆ। ਉਦਾਂ ਵੀ ਥੋੜੇ ਜਿਹੇ ਕੱਪੜੇ ਸੀਗੇ, ਕੰਬਲ ਕੁੰਬਲ, ਤੇ ਉਹ ਮੇਰਾ ਇਰਾਦਾ ਹੀ ਭੇਜ ਦਿੰਨੇ ਆ। ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਕਰਕੇ ਨਾ ਸਲਾਹ ਦੀਦੀ ਨਾਲ ਤੇ ਫਿਰ ਤੁਹਾਨੂੰ ਕਰ ਦਿੰਨੀ ਆ ਫੋਨ। ਹਾਂਜੀ ਠੀਕ ਜੀ, ਓਕੇ ਓਕੇ। ਦੀਦੀ ਨੂੰ ਕਹਾਂ ਭਲਾ। ਦੀਦੀ,
ਹਾਂਜੀ, ਉਹ ਤੇ
ਕਿੰਨਾ ਕੰਮ ਰਹਿ ਗਿਆ?
ਬਸ ਲੱਗੀ ਭਾਂਡੇ ਸਾਫ਼ ਕਰਨ।
ਮੇਰੀ ਗੱਲ ਸੁਣੋ, ਇਹ ਕੰਮ ਬਾਅਦ ਚ ਕਰ ਲਿਓ।
ਹਾਂਜੀ। ਅੱਛਾ, ਕੀ ਕਹਿੰਦੇ?
ਦਲਜੀਤ ਦੀਦੀ ਦੇ ਹੀ ਫੋਨ ਕਰਨ। ਕਹਿਣਾ ਕੀ, ਉਹ ਜਾਂਦੇ ਹੁੰਦੇ ਤੁਹਾਨੂੰ ਪਤਾ ਉੱਥੇ ਆਸ਼ਰਮ ਕੱਪੜੇ ਕੁੱਪੜੇ ਦੇਣ, ਤੇ ਪੁੱਛਣ ਦੇ ਹੀ ਕਹਿੰਦੇ ਵੀ ਤੁਸੀਂ ਵੀ ਭੇਜਦੇ ਹੁੰਦੇ ਸਮਾਨ, ਤੇ ਜੇ ਕੋਈ ਕੱਪੜਾ ਹੈਗਾ ਤੇ ਦੇ ਦਿਓ।
ਹਾਂਜੀ। ਅੱਛਾ।
ਹਾਂ ਤੇ ਕੋਈ ਗੱਲ ਨਹੀਂ, ਆਪਾਂ ਵੀ ਦੇ ਦਿੰਦੇ ਹਾਂ।
ਆਹੋ, ਮੈਂ ਤੇ ਸਗੋਂ ਕਹਿਣ ਡਈ ਸੀ ਵੀ ਜਿਹੜੇ ਕੰਬਲ ਕੁੰਬਲ ਨਹੀਂ ਨਾ ਚਾਹੀਦੇ ਤੇ ਥੋੜੇ ਚੰਗੇ ਆ ਲੈਣ ਯੋਗ, ਉਹ ਦੇ ਦਿੰਨੇ ਆ।
ਹਾਂਜੀ। ਹਾਂਜੀ। ਆਹੋ।
ਥੋੜੀਆਂ ਜਿਹੀਆਂ ਜੁੱਤੀਆਂ ਵੀ ਪਈਆਂ ਵਾ। ਤੁਸੀਂ ਆਪਣੇ ਬੈੱਡ ਬੁੱਡ 'ਚ ਅਲਮਾਰੀ 'ਚ ਵੇਖ ਲਓ ਤੇ ਮੈਂ ਆਪਣੇ ਬੈੱਡ 'ਚ ਵੇਖ ਲੈਣੀ ਆ।
ਹਾਂਜੀ। ਚਲੋ ਕੋਈ ਗੱਲ ਨਹੀਂ, ਮੇਰੇ ਕੋਲ ਵੀ ਹੈਗੇ ਆ ਚਾਦਰਾਂ ਕੰਬਲ ਥੋੜ੍ਹੇ ਜਿਹੇ, ਤੇ ਮੈਂ ਵੀ ਕੱਢ ਦਿੰਦੀ ਜਿਹੜੇ ਇੱਕ ਦੋ ਹੈਗੇ ਆ।
ਆਹੋ, ਮੈਂ ਕਹਿੰਦੀ ਵੀ ਘਰ ਦੇ ਕੰਮ ਤੇ ਮੁੱਕਣੇ ਨਹੀਂ ਆ ਤੇ ਗਾਂਹ ਸਿਆਲ ਸ਼ੁਰੂ ਹੋਣ ਵਾਲਾ ਵਾ, ਦਿੱਤੇ ਹੋਣਗੇ ਨਾ ਤੇ ਲੋੜਵੰਦ ਲੈ ਲੈਣਗੇ।
ਆਹੋ, ਆਪਾਂ ਵੀ ਘਰ ਕੀ ਕਰਨੇ ਰੱਖ ਕੇ।
ਨਾਲੇ ਨਾ ਇੱਕ ਟੇਬਲ ਜਿਹਾ ਬਾਹਰ ਪਿਆ ਵਾ, ਮੇਰਾ ਇਰਾਦਾ ਉਹ ਵੀ ਦੇ ਦਈਏਗਾ।
ਹਾਂਜੀ। ਆਹੋ ਦੇ ਦਿਓ ਜੇ ਨਹੀਂ ਚਾਹੀਦਾ ਤਾਂ।
ਨਹੀਂ ਚਾਹੀਦਾ ਤੇ ਨਹੀਂ, ਆਹ ਕੰਮ ਫਿਰ ਤੁਸੀਂ ਬਾਅਦ ਚ ਕਰਿਓ। ਉਦਾਂ ਤੇ ਕਹਿੰਦੇ ਸੀ ਵੀ ਅਸੀਂ ਜਾਣਾ ਵਾ ਕੱਲ ਹੀ, ਤੇ ਜੇ ਸਲਾਹ ਬਣ ਗਈ ਤੇ ਕੱਲ ਸਵੇਰੇ ਸਵਖਤੇ ਜਾਣਾ ਵਾ, ਤੇ ਫਿਰ ਅਸੀਂ ਅੱਜ ਕੱਢ ਹੀ ਦਿੰਨੇ ਆ।
ਅੱਛਾ। ਅੱਛਾ। ਚਲੋ ਠੀਕ ਹੈ। ਹਾਂਜੀ।
ਹੈਂ, ਆਜੋ ਫਿਰ ਕੱਢ ਲਈਏ, ਬਾਅਦ ਚ ਕਰ।
ਪਰਮੀਤ, ਪਰਮੀਤ,
ਇਹ ਕੀ ਖਲਾਰਾ ਪਾਤਾ? ਮੈਂ ਹੁਣੇ ਸਫਾਈ ਕਰਕੇ ਗਈ ਸੀ।
ਪਰਮੀਤ ਨੂੰ ਖਲਾਰੇ ਦੀ ਪਈ ਆ, ਪੈਸੇ ਨਹੀਂ ਲੱਭਣ ਦੇ। ਪੈਸੇ ਕਿੱਥੇ ਰੱਖੇ ਸੀ?
ਤੇ ਪੈਸੇ ਕਿੱਥੇ ਲੈਣੇ ਸੀ? ਤੁਸੀਂ ਤੇ ਰੱਖੇ ਸੀ ਕੱਲ।
ਮੈਂ ਤੁਹਾਨੂੰ ਕਿਹਾ ਨਹੀਂ ਕਿ ਪੈਸੇ ਸਾਂਭ ਲਿਓ?
ਆ ਮੈਨੂੰ ਸਾਂਭਣ ਨੂੰ ਕਿਹਾ ਸੀ, ਮੈਂ ਤੁਹਾਨੂੰ ਕਿਹਾ ਸੀ ਅਲਮਾਰੀ 'ਚ ਰੱਖ ਦਿਓ ਜਿੱਥੇ ਫਿਰ ਰੱਖਣੇ ਆ, ਮੈਂ ਬਾਅਦ 'ਚ ਰੱਖਣੀ ਆ। ਬਾਅਦ 'ਚ ਮੈਂ ਆਈ ਨਹੀਂ ਇੱਧਰ।
ਮੈਂ ਇੱਥੇ ਹੀ ਪੈਸੇ ਰੱਖੇ ਸੀ ਪਰਮੀਤ, ਹਾਂ ਪਰਨੇ ਦੇ ਥੱਲੇ, ਤੇ ਇੱਥੇ ਹੁਣ ਹੈ ਹੀ ਨਹੀਂ।
ਤੁਸੀਂ ਯਾਦ ਕਰੋ। ਨਹੀਂ ਤਾਂ ਤੁਸੀਂ ਯਾਦ ਕਰੋ ਨਾ ਕਿੱਥੇ ਰੱਖੇ ਪੈਸੇ।
ਮੈਂ ਬਾਊ ਇਹਦੇ ਥੱਲੇ ਪੈਸੇ ਰੱਖੇ, ਇਹਦੇ ਥੱਲੇ ਰੱਖ ਕੇ ਨਾ ਤੇ ਮੈਂ ਬੰਦ ਕਰਕੇ ਚਲ ਗਿਆ ਸੀ।
ਸੱਤ ਲੱਖ ਰੁਪਈਆ ਸੀ ਕਿ ਥੋੜੇ ਥੋੜੇ ਸੀ?
ਮੈਂ ਕਿਹਾ ਪਰਮੀਤ ਨੇ ਸਾਂਭ ਹੀ ਲੈਣੇ ਆ,
ਲੈ,
ਕਿਤੇ ਇੱਧਰ ਤਾਂ ਨਹੀਂ ਰੱਖ ਛੱਡੇ।
ਤੁਸੀਂ ਇੰਨੀ ਲਾਪਰਵਾਹੀ ਕਿਉਂ ਕਿੱਦਾਂ ਕਰ ਸਕਦੇ ਹੋ?
ਪਰਮੀਤ, ਲਾਪਰਵਾਹੀ ਦੀ ਨਹੀਂ ਗੱਲ, ਜਦੋਂ ਮੈਂ ਤੁਹਾਨੂੰ ਕਿਹਾ ਸੀ ਪੈਸੇ ਸਾਂਭ ਲਓ, ਤੁਸੀਂ ਕਿਹਾ ਰੱਖ ਦਿਓ ਆਪ ਹੀ ਮੈਂ ਸਾਂਭ ਲਾਂਗੀ, ਤੇ ਮੈਂ ਇਦਾਂ ਹੀ ਇੱਥੇ ਰੱਖ ਕੇ ਚਲ ਗਿਆ।
ਉਹ ਤੇ ਗੱਲ ਠੀਕ ਆ, ਹੁਣ ਰੱਖੇ ਤੁਸੀਂ, ਤੁਸੀਂ ਯਾਦ ਤਾਂ ਕਰੋ ਵੀ ਇੱਥੇ ਹੀ ਰੱਖੇ ਸੀ।
ਇੱਥੇ ਰੱਖੇ ਸੀ ਬਾਊ, ਇਹਦੇ ਥੱਲੇ ਰੱਖੇ ਆ, ਪਰਨੇ ਦੇ ਥੱਲੇ ਰੱਖ ਕੇ ਨਾ ਮੈਂ ਤੇ ਮੈਂ ਚਲ ਗਿਆ ਸੀ। ਮੈਂ ਕਿਹਾ ਪਰਮੀਤ ਨੇ ਸਾਂਭ ਲੈਣੇ ਆ।
ਹੁਣ ਤਾਂ ਇੱਥੇ ਹੈ ਨਹੀਂ।
ਤੁਸੀਂ ਨਹੀਂ ਸਾਂਭੇ?
ਮੈਂ ਆਈ ਨਹੀਂ ਬਾਅਦ ਚ, ਮੈਨੂੰ ਚੇਤਾ ਭੁੱਲ ਗਿਆ। ਮੈਂ ਤੁਸੀਂ ਸਾਂਭ ਕੇ ਗਏ ਹੋਣੇ ਆ।
ਫਿਰ ਪੈਸੇ ਕਿੱਥੇ ਚਲ ਗਏ ਯਾਰ?
ਤੇ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਇੱਕ ਵਾਰੀ ਨਾ ਸਾਰੇ ਕੱਪੜੇ ਬਾਹਰ ਕੱਢ ਕੇ ਰੱਖਣੀ ਆ, ਫਿਰ ਵੇਖਣੀ।
ਆਹ ਥੱਲੇ ਥੱਲੇ ਵੇਖੋ, ਸ਼ਾਇਦ ਕਿਤੇ ਥੱਲੇ ਨਾ ਕਿਤੇ ਨੇ ਰੱਖ ਛੱਡੇ ਹੋਣ।
ਨਹੀਂ, ਥੱਲੇ ਹੈ ਨਹੀਂ। ਤੁਸੀਂ ਏਦਾਂ ਕਰੋ, ਤੁਸੀਂ ਇੱਥੇ ਬੈਠੋ, ਮੈਂ ਵੇਖਣੀ ਕੱਪੜੇ ਕੱਢ ਕੇ ਸਾਰੇ ਬਾਹਰ।
ਹੂੰ। ਦੇਖੋ, ਕੱਢੋ ਕੱਪੜੇ ਸਾਰੇ, ਕੀ ਪਤਾ ਥੱਲੇ ਥੱਲੇ ਪਏ ਹੋਣ ਕਿਤੇ।
ਹਾਂ, ਕੋਈ ਨੀ, ਵੇਖਣੀ।
ਪੈਸੇ ਪਤਾ ਨਹੀਂ ਕਿੱਥੇ ਰੱਖ ਛੱਡੇ ਆ ਪਰਮੀਤ। ਮੈਂ ਤਾਂਹੀਓ ਤੁਹਾਨੂੰ ਕਿਹਾ ਸੀ ਕਿ ਸਾਂਭ ਲਓ, ਤੇ ਤੁਸੀਂ ਅੱਗੋਂ ਕਹਿ ਰਿਹਾ ਸਾਂਭ ਲਓ, ਉੱਥੇ ਰੱਖ ਦਿਓ, ਮੈਂ ਸਾਂਭ ਲਾਂਗੀ।
ਮੈਨੂੰ ਕੀ ਪਤਾ ਤੁਸੀਂ ਏਦਾਂ ਹੀ ਸੁੱਟ ਗਏ ਆ। ਮੈਂ ਤੇ ਸਾਂਭ ਕੇ ਰੱਖੇ ਹੋਣੇ ਆ।
ਪਰਮੀਤ, ਮੈਂ ਤੇ ਤੇਰੇ ਭਰੋਸੇ ਮੈਂ ਤੇਰੇ ਭਰੋਸੇ ਰੱਖ ਦਿੱਤੇ, ਮੈਂ ਕਿਹਾ ਇਹਨੇ ਸਾਂਭ ਹੀ ਲੈਣੇ ਆ ਬਾਅਦ ਵਿੱਚ।
ਦਸ ਵੀਹ ਹਜ਼ਾਰ ਰੁਪਈਆ ਹੋਵੇ ਤੇ ਕੋਈ ਗੱਲ ਨਹੀਂ, ਰੁਪਈਆ ਸੱਤ ਲੱਖ ਆ।
ਉਹੀ ਤੇ ਮੈਂ ਕਹਿਣ ਡਈ ਵੀ ਤੁਸੀਂ ਸਾਂਭ ਤੇ ਜਾਂਦੇ।
ਫਿਰ ਗੱਲ ਬਾਰ-ਬਾਰ ਉਹੀ।
ਕਿਹੜੇ ਆਪਣੇ ਪੈਸੇ ਹੈ ਤੇ ਕਮੇਟੀ ਵਾਲੇ ਸੀ, ਤਾਂ ਹੁਣ ਲੋਕਾਂ ਨੂੰ ਕਿੱਦਾਂ ਦੇਣੇ ਆ? ਜਿਹਨਾਂ ਨੇ ਕਮੇਟੀਆਂ ਪਾਈਆਂ ਉਹਨਾਂ ਦਾ ਮੰਗਣ ਆਉਣਾ ਹੀ ਆ।
ਜੇ ਇੰਨਾ ਫਿਕਰ ਸੀ ਪਰਮੀਤ, ਫਿਰ ਸਾਂਭੇ ਕਿਉਂ ਨਹੀਂ ਪੈਸੇ? ਮੈਂ ਤੇ ਤੇਰੇ ਭਰੋਸੇ ਛੱਡ ਛੜੇ, ਮੈਂ ਕਿਹਾ ਪਰਮੀਤ ਨੇ ਸਾਂਭ ਹੀ ਲੈਣੇ ਆ।
ਮੈਂ ਵੀ ਕੰਮ ਹੀ ਕਰਨ ਡਈ, ਮੈਂ ਕਿਹੜਾ ਵਿਹਲੀ ਬੈਠੀ।
ਚੰਗਾ ਕੰਮ ਕਰਨ ਦੇ ਤੁਸੀਂ, ਆਹ ਤੇ ਚੰਗਾ ਕੰਮ ਹੋ ਗਿਆ ਨਹੀਂ ਹੁਣ। ਕਿੱਥੋਂ ਸੱਤ ਲੱਖ ਰੁਪਈਆ ਲੱਭ ਕੇ ਦੇਣਾ?
ਹੁਣ ਤੁਸੀਂ ਖਿਜੀ ਨਾ ਜਾਓ, ਹੁਣ ਲੱਭੋ ਨਾ ਹੌਸਲੇ ਨਾਲ।
ਮੇਰਾ ਦਿਮਾਗ ਨਹੀਂ ਕੰਮ ਕਰਨ ਡਿਆ ਪਰਮੀਤ, ਮੈਂ ਕਰਾਂ ਤੇ ਕਰਾਂ ਕੀ? ਕਮਾਲ ਹੋ ਗਈ ਹੈ ਯਾਰ।
ਤੁਸੀਂ ਰੁਕੋ, ਮੈਂ ਜੋਤ ਨੂੰ ਪੁੱਛ ਕੇ ਆਉਣੀ ਆ, ਸ਼ਾਇਦ ਉਹਨੇ ਨਾ ਰੱਖੇ ਹੋਣ ਕਿਤੇ।
ਪੁੱਛ ਪੁੱਛੋ ਪੁੱਛੋ ਯਾਰ, ਪੁੱਛੋ।
ਜੋਤ, ਜੋਤ, ਮੈਂ ਹੱਥ ਕੇ ਪੈਸੇ ਰੱਖੇ ਸੀ ਅਲਮਾਰੀ ਵਿੱਚ, ਵੇਖੇ ਕਿਤੇ?
ਹਾਂਜੀ ਦੀਦੀ। ਅਲਮਾਰੀ 'ਚ ਪੈਸੇ ਰੱਖੇ? ਕਿਹੜੇ ਪੈਸੇ ਦੀਦੀ?
ਤੇਰੇ ਨਾਲ ਕਮੇਟੀ ਦੇ ਪੈਸੇ ਲੈ ਕੇ ਦਿੱਤੇ ਹੁਣ ਸੱਤ ਲੱਖ ਰੁਪਈਆ, ਤੇ ਮੈਂ ਇਹਨਾਂ ਨੂੰ ਕਿਹਾ ਸੀ ਅਲਮਾਰੀ ਵਿੱਚ ਰੱਖ ਦੋ, ਤੇ ਇਹਨਾਂ ਪਤਾ ਨਹੀਂ ਕਹਿੰਦੇ ਉੱਥੇ ਰੱਖੇ, ਤਾਂ ਹੁਣ ਮਿਲਣ ਨਹੀਂ ਡਏ ਉੱਥੋਂ।
ਨਹੀਂ ਨਹੀਂ ਦੀਦੀ, ਮੈਨੂੰ ਤੇ ਇੰਨਾ ਵੀ ਨਹੀਂ ਪਤਾ ਵੀ ਭਾਜੀ ਪੈਸੇ ਕਦੋਂ ਲੈ ਕੇ ਆਏ ਤੇ ਕਿੱਥੇ ਰੱਖੇ, ਮੈਨੂੰ ਕੀ ਪਤਾ ਹੋਣਾ।
ਮੈਂ ਸ਼ਾਇਦ ਕਿ ਤੂੰ ਵੇਖੇ ਨਾ ਹੁਣ ਉੱਥੇ ਪਏ।
ਲੈ ਦੀਦੀ, ਇੰਨਾ ਚਿਰ ਹੋ ਗਿਆ ਸਾਨੂੰ ਘਰ ਚ ਆਈਆਂ ਨੂੰ, ਮੈਂ ਕਦੇ ਤੁਹਾਡੀ ਚੀਜ਼ ਛੇੜੀ ਆ?
ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਕਿੱਥੋਂ ਲੱਭੀ ਹੁਣ ਸੱਤ ਲੱਖ, ਥੋੜਾ ਬਹੁਤਾ ਵੀ ਨਹੀਂ।
ਕੋਈ ਨਹੀਂ, ਤੁਸੀਂ ਆਰਾਮ ਨਾਲ ਕੱਪੜੇ ਕੁਪੜੇ ਵੇਖੋ, ਉਹਨਾਂ ਚੋਂ ਹੀ ਲੱਭ ਜਾਣੇ ਆ, ਹੋਰ ਕਿੱਥੇ ਜਾਣੇ ਆ ਪੈਸੇ ਜੇ ਭਾਜੀ ਨੇ ਅਲਮਾਰੀ 'ਚ ਰੱਖੇ ਆ। ਤੇ ਹੌਸਲੇ ਨਾਲ ਵੇਖੋ, ਲੱਭ ਜਾਣੇ ਆ।
ਉਹਨਾਂ ਨੇ ਕਮੇਟੀ ਲੈਣ ਆਉਣਾ ਸੀ ਜਿਨ੍ਹਾਂ ਨੇ ਪਾਈ ਹੈ। ਜੋਤ, ਮੈਂ ਅਲਮਾਰੀ ਸਾਰੀ ਫੋਲ ਛੱਡੀ ਹੈ, ਕਿਤੇ ਵੀ ਹੈ ਨਹੀਂ ਉੱਥੇ।
ਕੋਈ ਗੱਲ ਨਹੀਂ ਦੀਦੀ, ਲੱਭ ਜਾਣੇ ਆ, ਫਿਕਰ ਕਿਹੜੀ ਗੱਲੋਂ ਕਰਨ ਦੇ ਜੇ? ਘਰ 'ਚ ਹੋਰ ਤੀਜਾ ਚੌਥਾ ਬੰਦਾ ਤੇ ਕੋਈ ਆਇਆ ਨਹੀਂ, ਤੁਸੀਂ ਦੋਵੇਂ ਜੀ ਤੇ ਅਸੀਂ ਦੋਵੇਂ ਜੀ ਆ।
ਉਹੀ ਤਾਂ ਸਮਝ ਨਹੀਂ ਨਾ ਆਉਂਦੀ ਵੀ ਪੈਸੇ ਗਏ ਕਿੱਥੇ ਅੰਦਰੋਂ।
ਚੱਲ ਕੋਈ ਨਹੀਂ, ਤੁਸੀਂ ਆਰਾਮ ਨਾਲ ਜਾ ਕੇ ਵੇਖੋ ਹਾਂ, ਤੇ ਜੇ ਨਹੀਂ ਲੱਭਦੇ ਤੇ ਫਿਰ ਮੈਂ ਇੱਕ ਵਾਰੀ ਵੇਖ ਦਿੰਨੀ ਆ।
ਚਲੋ ਠੀਕ, ਮੈਂ ਵੇਖਣੀ ਭਲਾ।
ਹੈਂ, ਵੇਖੋ ਤੇ ਟੈਨਸ਼ਨ ਨਾ ਲਵੋ।
ਠੀਕ।
ਹਾਏ ਹਾਏ, ਇੰਨੇ ਪੈਸੇ ਹੀ ਦੀਦੀ ਉਹਨਾਂ ਦੇ ਪੈਸੇ ਕਿੱਥੇ ਚਲ ਗਏ? ਘਰ 'ਚ ਵੀ ਕੋਈ ਨਹੀਂ ਆਇਆ। ਚੱਲ ਲੱਭ ਜਾਣ ਰੱਬਾ, ਰਕਮਾਂ ਵਾਲਿਆਂ ਨੇ ਤੇ ਘਰ ਫੇਰੇ ਮਾਰਨ ਡਿਆ ਪੈਣਾ। ਵੇਖਾਂ ਭਲਾ।
ਮੈਂ ਜੋਤ ਨੂੰ ਵੀ ਪੁੱਛਿਆ ਸੀ ਤਾਂ ਉਹ ਵੀ ਕਹਿਣ ਡਈ ਮੈਨੂੰ ਨਹੀਂ ਪਤਾ।
ਪਰਮੀਤ, ਜੋਤ ਨੂੰ ਕੀ ਪਤਾ ਹੋਣਾ ਵਾ? ਰੱਖੇ ਤੇ ਮੈਂ ਆਪਣੇ ਕਮਰੇ 'ਚ ਹੀ ਨਾ। ਜੋਤ ਨੂੰ ਤੇ ਪੁੱਛਣਾ ਵੈਸੇ ਵੀ ਸਾਡਾ ਫਰਜ਼ ਨਹੀਂ ਬਣਦਾ। ਮੈਂ ਤਾਂ ਸ਼ਦਾਈ ਹੋ ਗਿਆ ਯਾਰ, ਕਿਤੇ ਵੀ ਨਹੀਂ ਲੱਭਣ ਦੇ ਦੇ ਪਰਮੀਤ।
ਮੈਨੂੰ ਲੱਗਦਾ ਤੁਸੀਂ ਕਿਤੇ ਹੋਰ ਰੱਖੇ ਹੋਣੇ ਆ।
ਘਰ ਲੈ ਕੇ ਆਇਆ ਮੈਂ ਪੈਸੇ, ਤੁਹਾਨੂੰ ਕਿਹਾ ਰੱਖਣ ਲੋ, ਤੁਸੀਂ ਕਿਹਾ ਉੱਥੇ ਰੱਖ ਦੋ ਅਲਮਾਰੀ 'ਚ, ਮੈਂ ਸਾਂਭ ਲਾਂਗੀ। ਮੈਂ ਉੱਥੇ ਰੱਖ ਕੇ ਚਲ ਗਿਆ।
ਮੈਂ ਅਲਮਾਰੀ ਵੇਖਾਂ ਫਿਰ ਹੁਣ ਦੁਬਾਰਾ।
ਅਲਮਾਰੀ ਫੁੱਲ ਆ, ਮੈਨੂੰ ਤੇ ਯਕੀਨ ਨਹੀਂ ਆਣ ਡਿਆ ਬਾਰ ਬਾਰ। ਮੈਂ ਸ਼ਦਾਈ ਵਾਂਗੂ ਉਹ ਅਲਮਾਰੀ ਮੈਂ ਦੋ ਵਾਰੀ ਵਾਰੀ ਤੇ ਫੁੱਲ ਚੜੀ ਆ।
ਪੈਸੇ ਲੱਭਣਾ ਚੰਗਾ ਸੀ ਜੇ ਮੈਂ ਆਪ ਹੀ ਸਾਂਭ ਲੈਂਦੀ ਤੇ। ਮੈਨੂੰ ਤਾਂ ਲੱਗਦਾ ਕਿਸੇ ਨੇ ਪੈਸੇ ਕੱਢ ਹੀ ਲਏ ਆ ਹਰੇ ਇੱਥੋਂ।
ਇੱਥੇ ਹੈ ਹੀ ਨਹੀਂ ਹੈ ਕਿਤੇ। ਮੈਂ ਕੀ ਕਰਾਂ ਹੁਣ? ਇੱਥੇ ਹੁੰਦੇ ਪੈਸੇ ਤੇ ਲੱਭ ਹੀ ਜਾਣੇ, ਹੁਣ ਸਾਰੀ ਅਲਮਾਰੀ ਤੇ ਫੋਲ ਛੜੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਪੈਸੇ ਗਏ ਕਿੱਥੇ, ਅਲਮਾਰੀ ਵਿੱਚੋਂ ਕਿੱਥੋਂ ਚੱਲ ਗਏ ਭਲਾ।
ਪਰਮੀਤ, ਕਿੱਦਾਂ ਲੱਗਾ ਕੋ ਪਤਾ?
ਹਾਂਜੀ। ਮੈਂ ਤਾਂ ਸਾਰੀ ਅਲਮਾਰੀ ਬਾਰ-ਬਾਰ ਫੋਲ ਲਈ ਹੈ, ਕਿੰਨੀ ਵਾਰੀ, ਇੱਕ ਵਾਰੀ ਨਹੀਂ, ਤੇ ਹੈ ਹੀ ਨਹੀਂ ਪੈਸੇ ਉੱਥੇ।
ਪਰਮੀਤ, ਮੈਂ ਵੀ ਹੈਰਾਨ ਆ, ਮੈਂ ਇੱਥੇ ਪੈਸੇ ਰੱਖੇ ਆ, ਤੁਸੀਂ ਚੁੱਕੇ ਨਹੀਂ, ਮੈਂ ਚੁੱਕੇ ਨਹੀਂ, ਨਾ ਮੈਂ ਲੈ ਕੇ ਗਿਆ।
ਤੇ ਜੇ ਪੈਸੇ ਇੱਥੇ ਹੁੰਦੇ ਤਾਂ ਇੱਥੇ ਹੋਣੇ ਹੀ ਨਾ ਕਿਤੇ, ਜਾਂ ਹੋ ਨੇ ਕੱਢ ਲਏ ਮੈਨੂੰ ਲੱਗਦਾ।
ਕੱਢ ਕਿੰਨੇ ਲੈਣੇ ਸੀ ਪੈਸੇ ਘਰ ਚੋਂ? ਕਿੰਨੇ ਪੈਸੇ ਕੱਢ ਲੈਣੇ ਸੀ ਪਰਮੀਤ?
ਫਿਰ ਪੈਸੇ ਤੁਸੀਂ ਯਾਦ ਕਰੋ ਨਾ ਕਿੱਥੇ ਰੱਖੇ ਆ, ਮੈਂ ਤਾਂ ਆਈ ਨਹੀਂ ਅਲਮਾਰੀ ਲਾਗੇ।
ਮੈਂ ਤੇ ਇਸੇ ਅਲਮਾਰੀ 'ਚ ਰੱਖ ਕੇ ਗਿਆ, ਪਰਨੇ ਦੇ ਥੱਲੇ ਰੱਖ ਕੇ ਗਿਆ ਬਾਊ।
ਮੈਨੂੰ ਫਿਰ ਸਮਝ ਨਹੀਂ ਆਉਂਦੀ ਵੀ ਕਿੱਥੇ ਚਲੇ ਗਏ ਇੱਥੋਂ।
ਕੀ ਮੈਂ ਕਰਾਂ ਹੁਣ, ਕਿੱਧਰੋਂ ਲੱਭਾਂ ਪੈਸੇ?
ਥੋੜੇ ਬਹੁਤੇ ਪੈਸੇ ਹੋਣ ਤੇ ਬੰਦਾ ਕਰਦਾ ਵੀ ਚਲ ਆਪਾਂ ਕਰ ਲੈਂਦੇ ਹਾਂ, ਹੁਣ ਸੱਤ ਲੱਖ ਕਿੱਥੋਂ ਲਿਆਉਣਾ?
ਜੋਤ ਕੀ ਕਹਿੰਦੀ ਪਰਮੀਤ?
ਜੋਤ ਨੇ ਕੀ ਕਹਿਣਾ ਸੀ, ਹੁਣ ਤਾਂ ਕਹਿੰਦੇ ਸ਼ਰਮਾ ਡਈ, ਉਹਨੇ ਕਹਿਣਾ ਮੇਰੇ ਤੋਂ ਪੁੱਛਣ ਡੇ, ਮੇਰੇ ਤੇ ਸ਼ੱਕ ਕਰਨ ਡੇ। ਉਹ ਤੇ ਕਹਿੰਦੀ ਮੈਂ ਆਈ ਨਹੀਂ ਤੁਹਾਡੇ ਕਮਰੇ 'ਚ।
ਓਏ ਆਹੋ ਪਰਮੀਤ, ਹੁਣ ਕਹਿਣ ਲੱਗਿਆ ਤੇ ਸਾਨੂੰ ਵੀ ਨਹੀਂ ਨਾ ਇਹੋ ਜਿਹੀ ਗੱਲ ਸੋਭਦੀ, ਪਰ ਕੀ ਕਰੀਏ, ਅਸੀਂ ਵੀ ਮਜਬੂਰ ਆ। ਕੋਈ ਪਤਾ ਨਹੀਂ ਲੱਗਣ ਡਿਆ ਪੈਸਿਆਂ ਦਾ। ਉਹ ਚਲੋ ਕਿਤੇ ਬੰਦਾ ਹੋ ਸਕਦਾ ਹੈ ਨਾ ਇਦਾਂ ਕੱਪੜੇ ਕੁਪੜੇ ਦੇ ਨਾਲ ਚੁੱਕ ਕੇ ਇੱਧਰ ਉੱਧਰ ਰੱਖ ਦਿੱਤੇ ਹੋਣ, ਤਾਂ ਕਰਕੇ ਪੁੱਛਿਆ ਜੋਤ ਨੂੰ।
ਚਲੋ ਕੋਈ ਗੱਲ ਨਹੀਂ, ਇੱਕ ਵਾਰ ਫਿਰ ਮੈਂ ਨਾ ਦੋ ਦਾ ਮਾਰ ਕੇ ਮੈਂ ਕਰਨੀ ਆ, ਲੱਭਣੀ ਭਲਾ ਇੱਥੇ ਹੋਣੇ ਜੇ ਹੋਏ ਤਾਂ, ਹੁਣ ਕਿ ਬਾਹਰੋਂ ਤਾਂ ਆਇਆ ਨਹੀਂ।
ਹੁਣ ਮੈਨੂੰ ਸਮਝ ਨਹੀਂ ਲੱਗਣ ਦੀ ਮੈਂ ਕੀ ਕਰਾਂਗਾ ਪਰਮੀਤ, ਉਹਨਾਂ ਨੇ ਸਾਡਾ ਘਰ ਵੱਢ ਖਾਣਾ ਵਾ।
ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਟੈਨਸ਼ਨ ਵਿੱਚ ਕੋਈ ਕੰਮ ਵੀ ਨਹੀਂ ਹੋਣਾ। ਮੈਂ ਲੱਭ ਲੈਣੀ, ਇੱਥੇ ਹੀ ਹੋਣੇ, ਕਿਤੇ ਨਹੀਂ ਗਏ ਪੈਸੇ।
ਜਿੰਨੇ ਕਮੇਟੀ ਚੁੱਕੀ ਸੀ ਨਾ, ਹੈ ਵੀ ਬਾਬਾ ਕਾਲਾ ਆ। ਉਹਨੇ ਆ ਜਾਣਾ।
ਕੋਈ ਗੱਲ ਨਹੀਂ, ਹੁਣ ਤੇ ਮੈਨੂੰ ਨਾ ਟੈਨਸ਼ਨ ਪਾਈ ਜਾ, ਮੈਂ ਵੇਖ ਲੈਣੀ ਆਪੇ, ਇੱਥੇ ਹੀ ਹੋਣੇ।
ਬੋਲਦੇ ਨਹੀਂ।
ਆ ਜਾਓ। ਉਹ ਮੈਂ ਕਿਹਾ ਯਾਰ ਆਹ ਵੱਲਾਂ ਦਾ ਕੋਈ ਫਾਇਦਾ ਤਾਂ ਹੈ ਨਹੀਂਗਾ, ਆ ਲਾ ਦਿੰਨੇ ਆਗਾ।
ਇਹਨਾਂ ਨੂੰ ਬਾਅਦ ਚ ਵੇਂਦੇ ਰਿਓ। ਘਰ 'ਚ ਤੁਹਾਨੂੰ ਪਤਾ ਕਿਹੜੀ ਗੱਲ ਹੋ ਗਈ ਆ?
ਕੀ ਹੋ ਗਿਆ?
ਕਮੇਟੀ ਵਾਲੇ ਪੈਸੇ ਨਹੀਂ ਸੀ ਜਿਹੜੇ ਸੱਤ ਲੱਖ ਰੁਪਇਆ।
ਭਾਜੀ ਨੇ ਜਿਹੜੀ ਪਾਈ ਸੀ?
ਹਾਂਜੀ, ਉਹ ਨਹੀਂ ਲੱਭਣ ਡਿਆ।
ਹਾਂ, ਲੱਭਣ ਨਹੀਂ ਡਿਆ?
ਹੋਰ ਕੀ ਆ, ਦੀਦੀ ਆਏ ਸੀ ਮੇਰੇ ਵੱਲ।
ਉਹ ਕਿੱਥੇ ਚਲ ਗਿਆ?
ਉਹ ਮੈਨੂੰ ਕੀ ਪਤਾ ਕਿੱਥੇ ਚਲ ਗਿਆ ਵਾ, ਦੀਦੀ ਟੈਨਸ਼ਨ 'ਚ ਸੀਗੇ ਤੇ ਵਿਚਾਰਿਆਂ ਦਾ ਪੁੱਛਣ ਨੂੰ ਤੇ ਜੀ ਨਹੀਂ ਕਰਨ ਡਿਆ, ਪਰ ਹੁਣ ਘਰ 'ਚ ਸੱਤ ਲੱਖ ਰੁਪਇਆ ਗਵਾਚਾ ਵਾ, ਮਾੜੀ ਮੋਟੀ ਗੱਲ ਥੋੜੀ ਆ।
ਹੂੰ,
ਤੇ ਡੇ ਹੀ ਪੁੱਛਣ, ਮੈਂ ਕਿਹਾ ਦੀਦੀ ਮੈਂ ਤੇ ਤੁਹਾਨੂੰ ਲਿਆਉਂਦਿਆਂ ਨੂੰ ਵੀ ਨਹੀਂ ਵੇਖਿਆ, ਮੈਨੂੰ ਕੀ ਪਤਾ ਕਿੱਥੇ ਹੋਣੇ ਆ।
ਆਹੋ,
ਤੁਸੀਂ ਭਾਜੀ ਨੂੰ ਮਾੜਾ ਜਿਹਾ ਪੁੱਛ ਲਿਓ। ਹਾਂ, ਹੋਰ ਕੀ ਆ, ਕਿੱਡੀ ਵੱਡੀ ਗੱਲ ਹੋ ਗਈ ਆ, ਪੈਸੇ ਪਤਾ ਨਹੀਂ ਚੱਲ ਕਿੱਥੇ ਗਏ ਆ।
ਮੈਂ ਜਾਣਾ ਭਾਜੀ ਵੱਲ, ਪੁੱਛਾਂ ਤੇ ਸਹੀ ਜਾ ਕੇ ਵੀ ਕੀ ਗੱਲ ਹੋਈ ਹੈ। ਮੈਂ ਕਿਹਾ ਲੱਗਾ ਪਤਾ ਕੋ?
ਉਹ ਯਾਰ ਕਿੱਥੇ ਪਤਾ ਲੱਗਾ ਵਾ ਜੋਬਨ, ਮੈਨੂੰ ਤਾਂ ਸਮਝ ਨਹੀਂ ਆਉਣ ਡਈ ਯਾਰ ਕੀ ਬਣ ਡਿਆ ਈ।
ਹਾਂ,
ਉਹ ਰਾਤੀ ਲਿਆ ਕੇ ਰੱਖੇ ਪਰਮੀਤ ਨੂੰ, ਮੈਂ ਕਿਹਾ ਸਾਂਭ ਲਿਓ, ਇਹ ਕੋਈ ਗੱਲ ਨਹੀਂ ਰੱਖ ਦੋ ਤੁਸੀਂ, ਮੈਂ ਸਾਂਭ ਲਾਂਗੀ।
ਤੇ ਤੁਸੀਂ ਉੱਥੇ ਕਿਤੇ ਸਾਂਭ ਕੇ ਰੱਖਦੇ, ਲਾਕਰ 'ਚ ਰੱਖਦੇ ਤੁਸੀਂ ਅੰਦਰ, ਅਣਗਲੀ ਨਾ ਰੱਖ ਛੜੇ।
ਯਾਰ ਮੈਂ ਉਹ ਲਈ ਚੱਕ, ਮੈਂ ਤੇ ਤਾਂ ਰੱਖ ਦਿੱਤੇ, ਮੈਂ ਕਿਹਾ ਪਰਮੀਤ ਨੇ ਸਾਂਭ ਹੀ ਲੈਣੇ ਆ।
ਤੁਸੀਂ ਇਦਾਂ ਕਰੋ, ਤੁਸੀਂ ਵੀ ਫੋਲੋ ਅੰਦਰ ਤੇ ਜੋਤ ਤੁਸੀਂ ਵੇਖੋ ਅੰਦਰ ਆਓ ਸਾਰੇ, ਉੱਥੇ ਲੱਭੋ ਜਿੱਥੇ ਵੀ ਲੱਭਦੇ।
ਹਾਂ, ਅਸੀਂ ਤੇ ਸਾਰਾ ਫੋਲ ਲਿਆ ਯਾਰ ਜੋਬਨ।
ਨਹੀਂ ਆਓ, ਕੋਈ ਗੱਲ ਨਹੀਂ, ਵੇਖਨੇ ਨਾਲ ਰੱਖੇ।